ਮਗਹਰ ਵਿੱਚ ਆਪਣੇ ਸਰੀਰ ਦਾ ਤਿਆਗ ਕੀਤਾ, ਅੱਜ ਬਣੀ ਹੋਈ ਸਮਾਧ ਹੈ। ਜੋ ਮੈਂ ਪਹੁੰਚਿਆ, ਇੱਕ ਪਾਸੇ ਮਜੌਰ ਬੈਠਾ ਹੈ ਮੁਸਲਮਾਨ, ਇੱਕ ਪਾਸੇ ਪੁਜਾਰੀ ਬੈਠਾ ਹੈ ਬ੍ਰਾਹਮਣ। ਜ਼ਿਆਦਾਤਰ ਜਾਂਦੇ ਨੇ ਜੁਲਾਹੇ ਲੋਕ, ਹਿੰਦੂ ਮੁਸਲਮਾਨ ਦੋਵੇਂ ਜਾਂਦੇ ਨੇ, ਜੁਲਾਹੇ ਜਾਂਦੇ ਨੇ, ਕੱਪੜੇ ਦਾ ਕੰਮ ਕਰਨ ਵਾਲੇ ਜਾਂਦੇ ਨੇ ਵੀ ਕਬੀਰ ਸਾਡੇ ਕੰਮ ਦੇ ਵਿੱਚ ਬਰਕਤਾਂ ਪਾਵੇਗਾ, ਕਿਉਂਕਿ ਆਪ ਵੀ ਇਹੀ ਕੁਝ ਕਰਦਾ ਰਿਹਾ ਹੈ। ਜਦ ਮਜੌਰ ਮੈਨੂੰ ਕਹਿਣ ਲੱਗਾ, ਸਰਦਾਰ ਜੀ ਇਧਰ ਆਈਏ, ਇਹ ਸੂਫੀ ਸੰਤ ਸ਼੍ਰੀ ਕਬੀਰ ਕੀ ਸਮਾਧ ਹੈ, ਉਨਕਾ ਮਕਬਰਾ ਹੈ। ਤੇ ਬ੍ਰਾਹਮਣ ਆਪਣੀ ਤਰਫੋਂ ਮੈਨੂੰ ਇਸ਼ਾਰਾ ਕਰੇ, ਇਹ ਭਗਤ ਕਬੀਰ ਜੀ ਕੀ ਸਮਾਧੀ ਹੈ। ਮੈਂ ਕਿਹਾ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਖੇੜਾ ਇੱਥੇ ਵੀ ਨਹੀਂ ਛੱਡਿਆ, ਇੱਥੇ ਵੀ ਨਹੀਂ ਛੱਡਿਆ। ਇਹ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਤੁਸੀਂ ਦੋਹਾਂ ਨੇ ਉਸ ਨੂੰ ਉੱਥੇ ਰਹਿਣ ਨਹੀਂ ਦਿੱਤਾ। ਕਦੀ ਮੌਲਵੀ ਇਲਜ਼ਾਮ ਲਾਉਂਦਾ, ਕਦੀ ਬ੍ਰਾਹਮਣ। ਸਾਰੀ ਜ਼ਿੰਦਗੀ ਇਲਜ਼ਾਮਾਂ ਦੇ ਚ ਲੰਘੀ, ਤਾਂ ਤੰਗ ਆ ਕੇ ਉਸਨੇ ਬਨਾਰਸ ਨੂੰ ਛੋੜਿਆ ਸੀ। ਤਾਰਕਿਕ ਪੁੱਛਦੇ ਨੇ, ਕਿਹੜੀ ਪੁਰੀ ਜਾਵੇਂਗਾ? ਚਲ ਕਮ ਸੇ ਕਮ ਨਾਂ ਤੇ ਦੱਸ, ਕਿਹੜੀ ਪੁਰੀ 'ਚ ਜਾਵੇਂਗਾ? ਜਾਵੇਂਗਾ ਐ ਨਹੀਂ, ਅਸੀਂ ਪਹੁੰਚ ਗਏ ਹਾਂ, ਅਸੀਂ ਆਪਣੀ ਪੁਰੀ 'ਚ ਜੀਵਦੇ ਹਾਂ। ਨਾਂ ਕੀ ਹੈ? ਸਹਿਜ। ਕੁਝ ਬਿਆਨ ਕਰੇਗਾ, ਦੱਸੇਗਾ ਉੱਥੇ ਕੀ ਹੈ? ਤੋ ਪਹਿਲੇ ਤਾਂ ਕਹਿੰਦੇ ਨੇ, ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੇ ਜਾਏ ਨਾ ਮੁਕਾਤੀ, ਹਲਕੀ ਲਗੇ ਨਾ ਭਾਰੀ। ਕੁਛ ਤੇ ਦੱਸੋ ਫਿਰ ਉੱਥੇ ਕੀ ਹੈ? ਹੁਣ ਕਬੀਰ ਕਹਿੰਦੇ ਨੇ ਉੱਥੇ ਕੀ ਨਹੀਂ ਹੈ, ਇਹ ਸੁਣਨਾ ਹੈ ਤੇ ਮੈਂ ਤੁਹਾਨੂੰ ਦੱਸ ਸਕਦਾ। ਉੱਥੇ ਕੀ ਹੈ ਇਹ ਜ਼ਬਾਨ ਨਹੀਂ ਬਿਆਨ ਕਰ ਸਕਦੀ। ਉੱਥੇ ਕੀ ਹੈ ਇਹਨਾਂ ਅੱਖਾਂ ਦੇ ਰਾਹੀਂ ਵੀ ਮੈਂ ਇਸ਼ਾਰਾ ਨਹੀਂ ਕਰ ਸਕਦਾ। ਉੱਥੇ ਕੀ ਹੈ ਅਕਥ ਮੈਂ ਨਹੀਂ ਕਹਿ ਸਕਦਾ। ਹਾਂ, ਜੋ ਨਹੀਂ ਹੈ ਉਹ ਮੇਰੀ ਕਥਨੀ ਚ ਆਉਂਦਾ ਹੈ, ਉਹ ਮੇਰੀ ਜ਼ਬਾਨ ਬਿਆਨ ਕਰ ਸਕਦੀ ਹੈ। ਜੋ ਨਹੀਂ ਹੈ ਉਹ ਮੇਰੀ ਅੱਖਾਂ ਨੇ ਦੇਖਿਆ, ਮੇਰੀ ਰਸਨਾ ਬਿਆਨ ਕਰ ਸਕਦੀ ਹੈ। ਤੋ ਸਾਰਿਆਂ ਨੇ ਕਿਹਾ ਚਲੋ ਦੱਸ ਉੱਥੇ ਕੀ ਕੀ ਨਹੀਂ ਹੈ। ਤੋ ਧਿਆਨ ਨਾਲ ਸੁਣਨਾ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ, ਜੀਵਨ ਮਿਰਤ ਨਾ ਦੁਖ ਸੁਖ ਵਿਆਪੇ, ਸੁਨ ਸਮਾਧ ਦੋ ਤੈ ਨਾਹੀ। ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਇੰਦਰ ਦੀ ਉੱਥੇ ਪਹੁੰਚ ਕੋਈ ਨਹੀਂ ਜਿਹੜਾ ਤੁਸੀਂ ਇੰਦਰਪੁਰੀ 'ਚ ਜਾਣਾ ਹੈ।
ਉੱਥੇ ਇੰਦਰ ਨਹੀਂ ਪਹੁੰਚਿਆ, ਉੱਥੇ ਇੰਦਰ ਦੀ ਪਹੁੰਚ ਨਹੀਂ ਹੈ, ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਸਿੰਧ ਖੀਰ ਸਾਗਰ ਦੇ ਚ ਰਹਿਣ ਵਾਲਾ, ਉੱਥੇ ਵਿਸ਼ਨੂੰ ਵੀ ਨਹੀਂ ਹੈ, ਉਹਦੀ ਪਹੁੰਚ ਵੀ ਨਹੀਂ ਹੈ। ਹਿੰਮਤ ਹੈ ਕਬੀਰ ਦੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਜੀ ਪਾਈ। ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਸਕਦੇ। ਪੂਜਾ ਤੇ ਵਿਆਪਕ ਰੂਪ ਦੇ ਵਿੱਚ ਇਹੀ ਹੈ ਨਾ। ਫਿਰ ਮੈਂ ਦੁਹਰਾਵਾਂ ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਇਹ ਤੇ ਤਿੰਨ ਗੁਣਾਂ ਦੇ ਚ ਰਹੇ ਨੇ, ਰਜ ਤਮ ਸਤ ਦੇ ਚ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਜੀ ਪਾਈ। ਜਿਨ੍ਹਾਂ ਦੇ ਇਹ ਕੀਤੇ ਹੋਏ ਨੇ, ਉਹ ਇਹਨਾਂ ਦੀ ਸਮਝ 'ਚ ਨਹੀਂ ਆਇਆ। ਇਹ ਉਸ ਦੇ 'ਚ ਨਹੀਂ ਜੀਵੇ, ਸਿੱਧੀਆਂ ਦੇ 'ਚ ਜੀਵੇ ਨੇ, ਰਿਧੀਆਂ ਦੇ 'ਚ ਜੀਵੇ ਨੇ। ਇਹ ਉਸ ਦੇ 'ਚ ਨਹੀਂ ਜੀਵੇ ਜਿਸ ਨੇ ਕੀਤਾ, ਜਿਸ ਨੇ ਬਣਾਇਆ, ਜਿਸ ਤੋਂ ਇਹ ਆਏ ਨੇ। ਉਹ ਵੇਖੇ ਐਨਾ ਨਜ਼ਰ ਨਾ ਆਵੇ, ਉਹ ਤੇ ਵੇਖਦਾ, ਇਹਨਾਂ ਦੀ ਨਿਗਾਹ ਉੱਥੇ ਤੱਕ ਨਹੀਂ ਹੈ। ਗੁਰੂ ਨਾਨਕ ਪੈਰ ਮੁਖਤਸਰ ਮੈਂ ਅਰਜ਼ ਕਰਾਂ, ਤੈ ਪਾਵਸ ਸਿੰਧ ਧੂਪ ਨਹੀਂ ਛਈਆ, ਉੱਥੇ ਸੂਰੀਏ ਲੋਕ ਨਹੀਂ ਹੈ, ਉੱਥੇ ਚੰਦਰ ਲੋਕ ਵੀ ਨਹੀਂ ਹੈ। ਜਿੱਥੇ ਮੇਰਾ ਵਾਸਾ ਹੈ ਉੱਥੇ ਚੰਦਰ ਲੋਕ ਦੀ ਵੀ ਪਹੁੰਚ ਨਹੀਂ ਹੈ, ਉੱਥੇ ਸੂਰੀਏ ਲੋਕ ਦੀ ਵੀ ਪਹੁੰਚ ਨਹੀਂ ਹੈ। ਇਹ ਵੀ ਲੋਕ ਮੰਨੇ ਨੇ, ਮਰ ਕੇ ਇੱਥੇ ਵੀ ਵਸੇਬਾ ਮੰਨਿਆ, ਰਹਿੰਦੀਆਂ ਨੇ ਰੂਹਾਂ, ਇਤਨਾ ਤੇ ਮੰਨ ਸਕਦੇ ਹਾਂ। ਜਿਵੇਂ ਇੱਕ ਮਹਿਕਮਾ ਹੁੰਦਾ, ਉਹਦੇ 'ਚ ਰੁਤਬੇ ਹੁੰਦੇ ਨੇ, 4th class, 3rd class, second, first, ਪੂਰਾ ਵੱਡਾ ਅਫਸਰ। ਇਸ ਤਰ੍ਹਾਂ ਰੂਹਾਨੀ ਮੰਡਲਾਂ ਦੇ 'ਚ ਵੀ ਹੈ। ਜਿਤਨੇ ਚਿਰ ਤੱਕ ਕੋਈ ਸਹਿਜ ਦੇ ਨਹੀਂ ਪਹੁੰਚ ਜਾਂਦਾ, ਥੱਲੇ ਰਹਿੰਦੇ ਨੇ। ਤਾਂ ਉਹ ਜਿਹੜੇ ਥੱਲੇ ਰਹਿੰਦੇ ਨੇ, ਉਹਨਾਂ ਦਾ ਜਨਮ ਹੁੰਦਾ ਰਹਿੰਦਾ ਹੈ। ਇਬਾਦਤ ਕਰਕੇ ਕੁਝ ਉੱਚੇ ਮੰਡਲ ਉਹਨਾਂ ਨੂੰ ਨਸੀਬ ਹੁੰਦੇ ਨੇ, ਲੇਕਿਨ ਉਹਨਾਂ ਦੇ ਉਹ ਪੁੰਨ ਸਮਾਪਤ ਹੋਣ ਤੇ ਫਿਰ ਜਨਮ ਹੁੰਦਾ ਹੈ। ਤੇ ਜਨਮ ਤੋਂ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ। ਕਿਹੜੀਆਂ? ਸਾਰ ਕਿਤਾਬਲੀ ਦਾ ਕਰਤਾ ਕਹਿੰਦਾ, ਸ਼ੁਭ ਕੁਲ ਜਨਮ। ਇੱਕ ਤੇ ਉਹਨਾਂ ਦਾ ਜਨਮ ਬਹੁਤ ਅੱਛੀ ਕੁਲ ਦੇ ਚ ਹੋਵੇਗਾ। ਸ਼ੁਭ ਕੁਲ ਜਨਮ ਸਰੂਪ ਤਨ, ਇੱਕ ਤਨ ਕਰਕੇ ਵੀ ਕਰੂਪ ਨਹੀਂ ਆਉਣਗੇ।
ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ। ਹਰ ਤਰ੍ਹਾਂ ਦੇ ਪਦਾਰਥ ਜੋ ਲੋੜਵੰਦੇ ਨੇ ਉਹਨਾਂ ਦੇ ਕੋਲ ਹੋਣਗੇ। ਹਰ ਤਰ੍ਹਾਂ ਦੇ ਜਿਹੜੇ ਦੁਨਿਆਵੀ ਰਸ ਨੇ ਉਹਨਾਂ ਕੋਲ ਕਮੀ ਨਹੀਂ ਹੋਵੇਗੀ। ਹਰ ਤਰ੍ਹਾਂ ਦੀ ਵਿਪਤਾ ਤੋਂ ਵੀ ਉਹ ਬਚੇ ਹੋਏ ਹੋਣਗੇ, ਬਚਦੇ ਰਹਿਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਸੱਤ ਸੌਗਾਤਾਂ ਪੂਰਬਲੇ ਕਰਮ ਦੀ ਮੰਨ ਲੈਣੀਆਂ ਚਾਹੀਦੀਆਂ ਨੇ। ਪੰਡਤ ਵਿਦਵਾਨ ਹੋਵੇਗਾ, ਬੜਾ ਰੋਸ਼ਨ ਦਿਮਾਗ ਹੋਵੇਗਾ, ਦਾਰਸ਼ਨਿਕ ਚਿੰਤਕ ਫਿਲਾਸਫਰ ਹੋਵੇਗਾ, ਹਰ ਗੱਲ ਨੂੰ ਗਹਿਰਾਈ ਨਾਲ ਲਵੇਗਾ। ਪੰਡਤ ਦੇਹੀ ਅਰੋਗ, ਉਹਦੀ ਦੇਹੀ 'ਚ ਕੋਈ ਅਸਾਧ ਰੋਗ ਨਹੀਂ ਹੋਵੇਗਾ ਜਿਹੜਾ ਸਾਧਿਆ ਨਾ ਜਾ ਸਕੇ, ਜਿਹਦਾ ਇਲਾਜ ਨਹੀਂ ਹੈ। ਇਸ ਤਰ੍ਹਾਂ ਦਾ ਉਹਨੂੰ ਕੋਈ ਅਸਾਧ ਰੋਗ ਨਹੀਂ ਹੋਵੇਗਾ। ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਪੂਰਬਲੇ ਧਰਮ ਪੂਰਬਲੇ ਕਰਮ ਮੁਕਤੀ ਨਹੀਂ ਮਿਲੀ, ਸਹਿਜ ਤੱਕ ਨਹੀਂ ਪਹੁੰਚ ਸਕਿਆ, ਫਿਰ ਜਨਮ ਹੋਇਆ, ਇਹ ਸੱਤ ਚੀਜ਼ਾਂ ਤੇ ਉਸਦੇ ਕੋਲ ਹੋਣਗੀਆਂ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਐਵੇਂ ਨਹੀਂ ਪ੍ਰਾਪਤ ਹੋਣੀਆਂ। ਕਵੀ ਸੰਤੋਖ ਸਿੰਘ ਜੀ ਨੇ ਤੇ ਲਿਖਿਆ, ਔਰੰਗਜ਼ੇਬ ਪਿਛਲੇ ਜਨਮ ਵਿੱਚ ਬੜਾ ਵੱਡਾ ਤਪੀਸ਼ਵਰ ਸੀ, ਦਾਨ ਬੜਾ ਕੀਤਾ ਸੀ, ਪਰ ਜਿਵੇਂ ਆਮ ਕਹਾਵਤ ਹੈ, ਤਪੋਂ ਰਾਜ ਤੇ ਰਾਜੋਂ ਨਰਕ। ਪਿਛਲੇ ਜਪ ਤਪ ਕਰਕੇ, ਕੁਝ ਸਾਧਨਾ ਕਰਕੇ, ਭਾਵੇਂ ਕੁਝ ਕਾਮਨਾ ਕਰਕੇ ਕੀਤੀ ਹੋਵੇ, ਤੋ ਕਾਮਨਾ ਹੁਣ ਪੂਰੀ ਹੋ ਰਹੀ ਹੈ। ਹੁਣ ਐਨੇ ਭੋਗ ਪਦਾਰਥ ਰਾਜ ਸਤਾ, ਤੋ ਘਮੰਡ ਹੰਕਾਰ। ਤਪੋਂ ਰਾਜ ਰਾਜੋ ਨਰਕ, ਇਹ ਕਹਾਵਤ ਗਲਤ ਨਹੀਂ ਹੈ। ਦਾਨੰਗ ਪਰਾ ਪੁਰਬੇਣ ਭੁਜੰਤੇ ਮਹੀਪਤੇ। ਜੋ ਇਤਨਾ ਚੋਟੀ ਦਾ ਧਨਵਾਨ ਹੈ ਤੇ ਗਿਆਨਵਾਨ ਨਹੀਂ ਹੈ, ਇਹਦਾ ਪੂਰਬਲਾ ਦਾਨ ਹੀ ਹੈ, ਭਗਤੀ ਨਹੀਂ ਹੈ, ਜਪ ਤਪ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਗੁਣਵਾਨ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਬਾਕੀ ਕੋਈ ਰੱਬੀ ਗੁਣ ਨਹੀਂ ਨੇ। ਇਸ ਦਾ ਪੂਰਬਲਾ ਸਿਰਫ ਦਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ, ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ, ਇਹ ਤੇ ਪੂਰਬਲਾ ਦਾਨ ਹੈ।
ਗਿਆਨ ਨਹੀਂ ਹੈ, ਇਹਦੇ ਕੋਲ ਜਪ ਤਪ ਨਹੀਂ ਹੈ, ਸਾਧਨਾ ਨਹੀਂ ਹੈ, ਕੋਈ ਪੂਰਬਲੀ ਹੁੰਦੀ ਤੇ ਖੇਡ ਬਣਦੀ। ਪਰ ਦਾਨ ਬੜਾ ਕੀਤਾ ਹੈ, ਤੋ ਧਨਵਾਨ ਹੈ ਚੋਟੀ ਦਾ। ਸਾਰੇ ਵਸੀਲੇ ਬਣਦੇ ਗਏ, ਧਨ ਦਰਿਆ ਦੀ ਤਰ੍ਹਾਂ ਆਂਦਾ ਗਿਆ। ਇੱਕ ਮਨੁੱਖ ਖੂਨ ਪਸੀਨਾ ਸਾਰਾ ਦਿਨ ਇੱਕ ਕਰ ਲੈਂਦਾ, ਕਈ ਦਫਾ ਰੋਟੀ ਨਹੀਂ ਬਣਦੀ ਹੁੰਦੀ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਉੱਥੇ ਚੰਦਰ ਲੋਕ ਨਹੀਂ ਹੈ, ਉੱਥੇ ਸੂਰੀਏ ਲੋਕ ਨਹੀਂ ਹੈ। ਜਿੱਥੇ ਮੈਂ ਪਹੁੰਚਿਆ ਇਸ ਸੂਰਜ ਦੀ ਪਹੁੰਚ ਨਹੀਂ ਹੈ। ਜਿੱਥੇ ਮੈਂ ਪਹੁੰਚਿਆ ਜਿਸ ਪੁਰੀ ਦੇ ਵਿੱਚ, ਉੱਥੇ ਇਸ ਚੰਦਰਮਾ ਦੀ ਪਹੁੰਚ ਵੀ ਨਹੀਂ ਹੈ। ਉੱਥੇ ਵਿਸ਼ਨੂੰ ਦੀ ਪਹੁੰਚ ਨਹੀਂ ਹੈ, ਉੱਥੇ ਇੰਦਰ ਦੀ ਪਹੁੰਚ ਵੀ ਨਹੀਂ ਹੈ। ਬੜੀ ਵੱਡੀ ਗੱਲ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ। ਉੱਥੇ ਉਤਪਤੀ ਕਰਨ ਵਾਲਾ ਬ੍ਰਹਮਾ ਨਹੀਂ ਹੈ, ਨਹੀਂ ਹੈ। ਬ੍ਰਹਮਾ ਹੀ ਉਤਪਤੀ ਕਰਦਾ ਹੋਵੇ, ਐਸੀ ਉੱਥੇ ਮਨੌਤ ਨਹੀਂ ਹੈ। ਵਿਸ਼ਨੂੰ ਹੀ ਪਾਲਣਾ ਕਰਦਾ ਹੋਵੇ, ਇਸ ਤਰ੍ਹਾਂ ਦੀ ਮਨੌਤ ਉੱਥੇ ਨਹੀਂ ਹੈ। ਵਿਸ਼ਨੂੰ ਨਹੀਂ ਹੈ, ਸ਼ਿਵ ਨਹੀਂ ਹੈ, ਸੂਰਯ ਨਹੀਂ ਹੈ, ਚੰਦਰਮਾ ਨਹੀਂ ਹੈ, ਇੰਦਰ ਨਹੀਂ ਹੈ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੇ ਉਤਪਤ ਪਰਲੋ ਨਾਹੀ। ਜੀਵਨ ਮਿਰਤ, ਨਾ ਉੱਥੇ ਜੰਮਣਾ ਨਾ ਉੱਥੇ ਮਰਨਾ, ਇਹ ਦੋਵੇਂ ਵੀ ਨਹੀਂ ਨੇ। ਦੱਸਦੇ ਪਏ ਨੇ ਕੀ ਕੀ ਨਹੀਂ ਹੈ, ਕੀ ਕੀ ਨਹੀਂ ਹੈ। ਜੀਵਨ ਮਿਰਤ ਨਾ ਦੁੱਖ ਸੁੱਖ ਵਿਆਪੇ। ਇਹ ਵੀ ਸੁਣ ਲਓ, ਜਿੱਥੇ ਉੱਥੇ ਦੁੱਖ ਨਹੀਂ ਹੈ, ਇਸ ਤਰ੍ਹਾਂ ਦੇ ਸੁੱਖ ਵੀ ਕੋਈ ਨਹੀਂ, ਇਹ ਸੁੱਖ ਵੀ ਕੋਈ ਨਹੀਂ। ਇਹ ਜਿਹੜੇ ਦੁਨਿਆਵੀ ਜਿਨ੍ਹਾਂ ਨੂੰ ਅਸੀਂ ਸੁੱਖ ਕਹਿ ਦਿੰਦੇ ਹਾਂ, ਕਿਉਂਕਿ ਹਰ ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਕੋਈ ਸੁੱਖ ਇਕੱਲਾ ਨਹੀਂ ਹੈ। ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹਰ ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਹਰ ਜਨਮ ਨਾਲ ਮਰਨ ਜੁੜਿਆ ਹੋਇਆ ਹੈ, ਹਰ ਖੁਸ਼ੀ ਨਾਲ ਗਮੀ ਜੁੜੀ ਹੋਈ ਹੈ, ਹਰ ਹਾਸੇ ਨਾਲ ਰੋਣਾ ਜੁੜਿਆ ਹੋਇਆ ਹੈ, ਹਰ ਨਫੇ ਨਾਲ ਨੁਕਸਾਨ ਜੁੜਿਆ ਹੋਇਆ ਹੈ, ਹਰ ਸੁਹੱਪਣ ਕਰੂਪਤਾ 'ਚ ਬਦਲ ਜਾਂਦਾ ਬੁਢੇਪੇ 'ਚ। ਕੋਈ ਐਸਾ ਸੁਹੱਪਣ ਨਹੀਂ ਜਿਹਦੇ ਪਿੱਛੇ ਕਰੂਪਤਾ ਛੁਪੀ ਹੋਈ ਨਹੀਂ ਹੈ, ਕੋਈ ਐਸਾ ਜਨਮ ਨਹੀਂ ਜਿਹਦੇ ਪਿੱਛੇ ਮਰਨ ਛੁਪਿਆ ਹੋਇਆ ਨਹੀਂ। ਇਹ ਤੇ ਦੋ ਰੰਗੀ ਹੈ, ਤੇ ਜਦ ਦੋ ਰੰਗੀ ਹੈ, ਜਾਂ ਦੋਵੇਂ ਕਬੂਲ ਕਰੇ ਜਾਂ ਮਨੁੱਖ ਦੋਹਾਂ ਤੋਂ ਉੱਚਾ ਉੱਪਰ ਉੱਠੇ। ਸਹਿਜ ਦੇ ਚ ਇਹ ਦੋਵੇਂ ਨਹੀਂ ਨੇ, ਨਹੀਂ ਨੇ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੇ, ਸੁਨ ਸਮਾਧ ਦੋ ਤੇ ਨਾਹੀ। ਉੱਥੇ ਸੁਨ ਦੇ ਚ ਆਸਣ ਹੈ, ਸਮਾਧਾਨ ਹੈ, ਸਮਾਧੀ ਹੈ, ਸਮਾਧਾਨ ਹੈ, ਸਮੱਸਿਆ ਨਹੀਂ ਹੈ, ਸਮੱਸਿਆ ਨਹੀਂ ਹੈ।
ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈ। ਸਮਾਧਾਨ ਹੈ, ਸਮਾਧੀ ਹੈ। ਅਰਧ ਉਰਦ ਦੋ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਉੱਥੇ ਛੋਟਾ ਵੀ ਕੋਈ ਨਹੀਂ, ਵੱਡਾ ਵੀ ਕੋਈ ਨਹੀਂ, ਸਮਾਂ ਵੀ ਨਹੀਂ ਹੈ, ਕਾਲ ਵੀ ਨਹੀਂ ਹੈ, ਵਕਤ ਵੀ ਨਹੀਂ ਹੈ। ਸਮਾਂ ਹੈ ਇੱਥੇ, ਉੱਥੇ ਸਮਾਂ ਵੀ ਨਹੀਂ। ਜਿੱਥੇ ਮੈਂ ਰਹਿਣਾ ਉੱਥੇ ਸਮਾਂ ਵੀ ਨਹੀਂ ਹੈ, ਕੋਈ ਛੋਟਾ ਤੇ ਵੱਡਾ ਵੀ ਨਹੀਂ। ਅਰਧ ਉਰਧ ਦੋ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਦਿਨ ਤੇ ਰਾਤ ਵੀ ਨਹੀਂ ਹੈ। ਤਨ ਮੈਂ ਹਰ ਹੈ, ਹਰ ਮੈਂ ਤਨ ਹੈ, ਸਰਬ ਨਿਰੰਤਰ ਸੋਈ ਰੇ। ਇਹ ਜਿਹੜਾ ਸਾਰਾ ਪਸਾਰਾ ਤੁਸੀਂ ਮੰਨਦੇ ਹੋ ਐ ਬਨਾਰਸ ਦੇ ਲੋਕੋ, ਇਹ ਤੇ ਨਹੀਂ ਹੈ, ਇਹ ਤੇ ਨਹੀਂ ਹੈ। ਚਲੋ ਫਿਰ ਦੱਸੋ ਕੀ ਹੈ? ਸਹਿਜ ਕੀ ਅਕਥ ਕਥਾ। ਉਹ ਅਕਥ ਹੈ, ਉਹ ਮੈਂ ਨਹੀਂ ਦੱਸਣੀ, ਉਹ ਮੈਂ ਨਹੀਂ ਕਹਿ ਸਕਦਾ। ਜਿਹੜਾ ਕਹਿ ਸਕਦਾ ਕਹਿ ਦਿੱਤਾ, ਇਹ ਨਹੀਂ ਹੈ। ਨਾ ਵਿਸ਼ਨੂੰ ਹੈ, ਨਾ ਸ਼ਿਵ ਹੈ, ਨਾ ਬ੍ਰਹਮਾ ਹੈ, ਨਾ ਸੂਰਜ ਹੈ, ਨਾ ਚੰਦਰਮਾ ਹੈ, ਨਾ ਦਿਨ ਹੈ, ਨਾ ਰਾਤ ਹੈ, ਭਾਵ ਸਮਾਂ ਵੀ ਨਹੀਂ ਹੈ। ਨਾ ਇੰਦਰ ਹੈ, ਨਾ ਜਨਮ ਹੈ, ਨਾ ਮਰਨ ਹੈ। ਇਹ ਤੇ ਸਾਰੇ ਨਹੀਂ ਨੇ, ਉੱਥੇ ਨਹੀਂ ਨੇ ਜਿੱਥੇ ਮੇਰਾ ਵਾਸ ਹੈ। ਕੀ ਹੈ ਫਿਰ ਉੱਥੇ? ਇਹ ਅਕਥ ਨਹੀਂ ਕਹਿ ਸਕਦੇ। ਉਸੇ ਨੂੰ ਹੀ, ਉਸੇ ਹੀ ਅਵਸਥਾ ਨੂੰ, ਉਸੇ ਹੀ ਪਸਾਰੇ ਦਾ ਜ਼ਿਕਰ ਮਹਾਰਾਜ ਅੱਜ ਕਰ ਰਹੇ ਨੇ। ਸੁਨ ਮਨ ਅਕਥ ਕਥਾ ਹਰ ਨਾਮ। ਤੇ ਜਿਸ ਦਾ ਕਥਨ ਵੀ ਨਹੀਂ ਹੋ ਸਕਦਾ ਕਿਵੇਂ ਸੁਣੀਏ? ਕਥਨ ਜਿਸ ਦਾ ਹੋ ਸਕਦਾ ਹੈ ਉਹ ਕੰਨ ਸੁਣਦੇ ਨੇ। ਤੂੰ ਉਸ ਨੂੰ ਸੁਣਨਾ ਹੈ ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ ਤੇ ਕੰਨ ਸੁਣ ਵੀ ਨਹੀਂ ਸਕਦੇ। ਫਿਰ ਕਿਵੇਂ ਸੁਣੀਏ ਤੇ ਕਿਵੇਂ ਕਥਨ ਕਰੀਏ? ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਸ ਜ਼ਬਾਨ ਤੋਂ ਬਿਨਾਂ, ਇਹਨਾਂ ਕੰਨਾਂ ਤੋਂ ਬਿਨਾਂ। ਸਿਰਫ ਅਸੀਂ ਧਿਆਨ ਅੰਤਰ ਕਰ ਸਕਦੇ ਹਾਂ, ਉਹ ਸਾਡੇ ਧਿਆਨ ਨੇ ਸੁਣਨਾ। ਇਹ ਦ੍ਰਿਸ਼ਟ ਅੰਦਰ ਨਹੀਂ ਜਾ ਸਕਦੀ, ਅੱਖਾਂ ਦੀ ਅੰਦਰ ਕੋਈ ਪਹੁੰਚ ਨਹੀਂ ਹੈ। ਤੇ ਜੇ ਕਿਸੇ ਸਰੀਰ ਦੀ ਚੀਰਾ ਫਾੜੀ ਕਰਕੇ ਅੰਦਰ ਝਾਤ ਵੀ ਮਾਰੀਏ, ਫਿਰ ਵੀ ਉੱਥੇ ਤੱਕ ਇਹ ਦ੍ਰਿਸ਼ਟ ਨਹੀਂ ਪਹੁੰਚੇਗੀ ਜਿੱਥੇ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਰ ਰਹੇ ਨੇ। ਨਹੀਂ ਤੇ ਸਾਰੇ ਡਾਕਟਰ ਪਹੁੰਚ ਜਾਂਦੇ ਜਿਹੜੇ ਆਪਰੇਸ਼ਨ ਕਰਦੇ ਨੇ, ਜਿਹੜੇ ਬੜੇ ਬੜੇ ਸਰਜਨ ਨੇ, ਉਹ ਤੇ ਪਹੁੰਚ ਗਏ ਹੁੰਦੇ, ਉਹ ਤੇ ਰੋਜ਼ ਚੀਰਾ ਫਾੜੀ ਪਏ ਕਰਦੇ ਨੇ।
ਉਹ ਤੇ ਕਦੋਂ ਦੇ ਦੇਖ ਲੈਂਦੇ, ਦ੍ਰਿਸ਼ਟ ਉੱਥੇ ਤੱਕ ਨਹੀਂ ਪਹੁੰਚਦੀ। ਉਸ ਅਨਾਹਦ ਨੂੰ ਇਹ ਕੰਨ ਨਹੀਂ ਸੁਣਦੇ ਔਰ ਉਸ ਮਹਾਰਸ ਨੂੰ ਇਹ ਜ਼ਬਾਨ ਨਹੀਂ ਮਾਣਦੀ, ਨਹੀਂ ਮਾਣ ਸਕਦੀ। ਉਸ ਮਹਾ ਸਰੂਪ ਨੂੰ ਇਹ ਹੱਥ ਨਹੀਂ ਪਕੜ ਸਕਦੇ, ਉਸ ਮਹਾ ਸੁਗੰਧ ਨੂੰ ਇਹ ਨਾਸਕਾ ਨਹੀਂ ਸੁੰਘ ਸਕਦੀ। ਐ ਮਨ, ਤੂੰ ਉਸ ਨੂੰ ਸੁਣ। ਤੂੰ ਕਿਵੇਂ ਸੁਣੇ? ਮਨ ਬਾਹਰ ਨਾ ਜਾਵੇ। ਤੂੰ ਇਹਦੇ ਵਾਸਤੇ ਕੀ ਕਰੀਏ? ਕਬੀਰ ਕਹਿੰਦੇ ਨੇ ਮੂੰਦ ਲਈਏ ਦਰਵਾਜ਼ੇ। ਆਪਾਂ ਇਹ ਦਰਵਾਜ਼ੇ ਹੀ ਬੰਦ ਕਰ ਦਿੱਤੇ ਨੇ ਕਿ ਅੱਖਾਂ ਤੇ ਪੱਟੀ ਬੰਨ ਲਈਏ, ਕੰਨਾਂ ਤੇ ਜਰੋਈ ਪਾ ਲਈਏ ਤੇ ਜ਼ਬਾਨ ਨਾਲ ਮੌਨ ਧਾਰਨ ਕਰ ਲਿਆ, ਕੁਝ ਖਾਂਦੇ ਪੀਂਦੇ ਨਹੀਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅੱਖਾਂ ਨਾਲ ਵੇਖਦਾ, ਪਰ ਜਿਸ ਵਕਤ ਮੈਂ ਧਿਆਨ ਸਾਧਨਾ ਤੇ ਬੈਠਦਾ, ਇਹਨਾਂ ਅੱਖਾਂ ਦੇ ਰਾਹੀਂ ਆਪਣੇ ਧਿਆਨ ਨੂੰ ਬਾਹਰ ਨਹੀਂ ਜਾਣ ਦਿੰਦਾ। ਇਹਨਾਂ ਕੰਨਾਂ ਰਾਹੀਂ ਵੀ, ਇਸ ਖਲੜੀ ਰਾਹੀਂ ਵੀ, ਇਸ ਰਸਨਾ ਰਾਹੀਂ ਵੀ। ਜ਼ਬਾਨ ਜਪ ਰਹੀ ਏ ਵਾਹਿਗੁਰੂ ਵਾਹਿਗੁਰੂ, ਕੰਨ ਸੁਣ ਰਹੇ ਨੇ। ਇਹ ਤੇ ਇੱਕ ਪਹਿਲੀ ਸਟੇਜ ਹੈ। ਇਹਦੇ ਨਾਲ ਇਹਨਾਂ ਦੁਆਰਾਂ ਨੂੰ ਬੰਦ ਕਰਨਾ ਹੈ। ਥੋੜਾ ਜਿਹਾ ਧਿਆਨ ਨੂੰ ਇਹਨਾਂ ਦਰਵਾਜ਼ਿਆਂ ਤੱਕ ਲੈ ਆਉਣਾ ਹੈ। ਇਤਨਾ ਲਿਆਉਣ ਦੇ ਕੋਈ ਸਫਲ ਹੋ ਜਾਏ, ਅੱਗੇ Parmatma ਆਪ ਖੇਡ ਬਣਾਉਂਦਾ, ਆਪ ਖੇਡ ਬਣਾਉਂਦਾ। ਉਹ ਮਨੁੱਖ ਦੇ ਵੱਸ ਦੀ ਖੇਡ ਨਹੀਂ ਹੈ, ਨਹੀਂ ਹੈ। ਇਸ ਵਾਸਤੇ ਨਾਮਦਾਨ ਕਿਸੇ ਕੋਲ ਮੰਗਣ ਨਾ ਜਾਇਆ ਕਰੋ। ਤੇ ਭੁੱਲ ਕੇ ਵੀ ਉਹੀ ਆਖਦੇ ਨੇ ਜਿਹਨਾਂ ਨੂੰ ਕੱਖ ਦਾ ਪਤਾ ਹੀ ਨਹੀਂ। ਇਹ ਤੇ ਜਪਣਾ ਪਏਗਾ ਆਪਣਾ ਧਿਆਨ, ਜਦ ਇੰਦਰੀਆਂ ਦੇ ਕੋਲ ਆਏਗਾ, ਇੰਦਰੀਆਂ ਦੇ ਰਾਹੀਂ ਧਿਆਨ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ। ਪਹਿਲੇ ਇਹਨਾਂ ਦਰਵਾਜ਼ਿਆਂ ਦੇ ਕੋਲ ਆ ਜਾਏ, ਫਿਰ ਉਸ ਪ੍ਰਭੂ ਨੇ ਆਪ ਅੰਦਰ ਪਹੁੰਚਾਉਣਾ। ਫਿਰ ਖੇਡ ਜੋ ਹੈ ਉਸਨੇ ਜੋ ਹੈ ਬਣਾਣੀ ਹੈ, ਉਹ ਖੇਡ ਅੰਦਰ ਚੱਲਦੀ ਪਈ ਹੈ। ਇੱਕ ਸ਼ਬਦ ਮੇਰੇ ਪ੍ਰਾਣ ਬਸਤ, ਉਹ ਤੇ ਪ੍ਰਾਣਾਂ 'ਚ ਰਮਿਆ ਹੋਇਆ ਹੈ। ਅਨਹਦ ਬਾਣੀ ਨਾਦ ਵਜਾਇਆ, ਉਹ ਤੇ ਵਜ ਰਿਹਾ ਹੈ। ਠਾਕਰ ਹਮਰਾ ਸਦ ਬੋਲੰਤਾ, ਜਿਹੜਾ ਸਦਾ ਵੇਖਦਾ ਪਿਆ, ਸਦਾ ਬੋਲਦਾ ਪਿਆ, ਉਹਨੂੰ ਮਨੁੱਖ ਵੇਖਣ ਵਾਲਾ ਬਣ ਜਾਂਦਾ ਹੈ ਇਹਨਾਂ ਅੱਖਾਂ ਤੋਂ ਬਿਨਾਂ। ਉਸ ਨੂੰ ਮਨੁੱਖ ਸੁਣਨ ਵਾਲਾ ਬਣ ਜਾਂਦਾ ਇਸ ਕੰਨਾਂ ਤੋਂ ਬਿਨਾਂ। ਉਹਦਾ ਮਹਾਰਸ ਉਹ ਮਾਣਨ ਲੱਗ ਪੈਂਦਾ ਇਸ ਜ਼ਬਾਨ ਤੋਂ ਬਿਨਾਂ। ਉਹਦਾ ਦਾਮਨ ਪਕੜ ਲੈਂਦਾ ਹੈ ਇਹਨਾਂ ਹੱਥਾਂ ਤੋਂ ਬਿਨਾਂ। ਉਹਨੂੰ ਸਪਰਸ਼ ਕਰ ਲੈਂਦਾ ਹੈ, ਉਸ ਮਹਾ ਸੁਗੰਧ ਨੂੰ ਸੂੰਘ ਲੈਂਦਾ ਹੈ ਇਸ ਨਾਸਕਾ ਤੋਂ ਬਿਨਾਂ। ਤੇ ਜਦ ਕੋਈ ਉਹਨੂੰ ਕਹਿੰਦਾ ਅਕਥ ਕਰੋ, ਕਥਨ ਕਰੋ, ਕਹਿ ਦਿੰਦਾ ਅਗਮ ਅਗੋਚਰ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ। ਅਕਥ ਉਹ ਕੇਵਲ ਮਨ ਸੁਣ ਸਕਦਾ ਹੈ, ਮਨ ਰਸ ਮਾਣ ਸਕਦਾ ਹੈ, ਮਨ ਉਸ ਸੁਗੰਧ ਨੂੰ ਸੂੰਘ ਸਕਦਾ ਹੈ, ਮਨ ਉਸ ਪਰਮ ਸ਼ਕਤੀ ਦਾ ਪਰਮ ਸਰੂਪ ਅਤਿਅੰਤ ਸੁਹੱਪਣ ਵੇਖ ਸਕਦਾ ਹੈ। ਔਰ ਜਿਸ ਦਿਨ ਵੇਖੇਗਾ ਇੱਕ ਛਿਨ ਮਾਤਰ, ਫਿਰ ਬਾਹਰ ਦੀ ਸਾਰੀ ਭਟਕਣਾ ਮਿਟ ਜਾਏਗੀ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਏ ਦਿਖਾਇਆ। ਕਤ ਜਾਈਏ ਰੇ ਸਵਾਮੀ ਰਾਮਾਨੰਦ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲਤ ਮਨ ਭਇਓ ਭੰਗ। ਮਨ ਹੁਣ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਮਨ ਟਿਕ ਗਿਆ, ਭਟਕਣਾ ਮਿਟ ਗਈ। ਕਿਉਂ? ਇਹਦੇ ਪੈਰ ਟੁੱਟ ਗਏ ਨੇ। ਵਾਸ਼ਨਾ ਕਰਕੇ ਬਾਹਰ ਦੌੜਦਾ ਸੀ, ਕਾਮਨਾ ਕਰਕੇ ਬਾਹਰ ਦੌੜਦਾ ਸੀ, ਇਹਦੇ ਪੈਰ ਹੀ ਤੋੜ ਦਿੱਤੇ, ਟੁੱਟ ਗਏ। ਕਾਮਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਤਰ੍ਹਾਂ ਤਰ੍ਹਾਂ ਦੀ ਵਾਸ਼ਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਪੈਰ ਹੀ ਟੁੱਟ ਗਏ, ਹੁਣ ਭੱਜੇ ਕਿੱਥੇ? ਇਸੇ ਨੂੰ ਮਹਾਨ ਸ਼ਾਇਰ ਗਾਲਿਬ ਨੇ ਆਪਣੇ ਢੰਗ ਨਾਲ ਬਿਆਨ ਕੀਤਾ, ਕਹਿ ਦਿਆਂ ਇਹ ਵੀ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਸਾ ਹੈ, ਇਹ ਜੋ ਮੇਰੇ ਪੈਰ ਟੁੱਟ ਗਏ ਬੜਾ ਅਹਿਸਾਨ ਹੈ ਮੇਰੇ ਤੇ, ਬਹੁਤ ਵੱਡਾ ਅਹਿਸਾਨ ਹੈ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਸਾ ਹੈ, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। ਕਹਿੰਦਾ ਹੁਣ ਮੈਂ ਕਿਸ ਤਰ੍ਹਾਂ